ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸਰਾਂਵਾਲੀ ਦੇ ਵਿੱਚ। ਸਰਾਂਵਾਲੀ ਪਿੰਡ ਦੇ ਵਿੱਚ ਆ ਅਮਨਦੀਪ ਵੀਰ ਦੇ ਘਰੇ ਆ ਇਸ ਟਾਈਮ ਮੌਜੂਦ ਆ। ਜਾਨਵਰ ਤੁਹਾਨੂੰ ਅਮਨਦੀਪ ਦੇ ਵੀਰੇ ਦੇ ਘਰੋਂ ਵਿਖਾਉਣੇ ਆ ਦੋ। ਦੋਵੇਂ ਮੱਝਾਂ ਵਾ, ਸੂਈਆਂ ਸਵਾਈਆਂ ਵਾ, ਤਿਆਰ ਦੁੱਧ ਵਾਲੀਆਂ ਵਾ। ਕਿੰਨੇ ਦਿਨਾਂ ਦੀਆਂ ਸੂਈਆਂ ਵਾ, ਕਿੰਨਾ ਕਿੰਨੇ ਥੱਲੇ ਦੁੱਧ ਆ, ਆਓ ਕਰਦੇ ਆ ਗੱਲਬਾਤ ਆਪਾਂ ਭਰਾ ਦੇ ਨਾਲ, ਸਾਰੀ ਜਾਣਕਾਰੀ ਲੈ ਕੇ ਦਿੰਦਾ ਤੁਹਾਨੂੰ। ਅਮਨ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਭਾਈ?
ਠੀਕ ਆ ਜੀ, ਵਧੀਆ ਜੀ, ਤੁਸੀਂ ਦੱਸੋ?
ਸਿਹਤਾਂ ਠੀਕ ਆ?
ਠੀਕ ਆ ਬਾਈ, ਹਾਂ।
ਠੀਕ ਆ। ਅਮਨਦੀਪ ਬਾਈ, ਫਿਰ ਦੋ ਜਾਨਵਰ ਵੇਚਣੇ, ਮੈਂ ਚੁੰਗੀ ਜਾਂਦੀ ਪਹਿਲਾਂ ਤਾਂ ਝੋਟੀ, ਉਹ ਕੱਟੀ ਚੁੰਗੀ ਜਾਂਦੀ ਬਈ ਝੋਟੀ ਨੂੰ।
ਹਾਂ ਬਾਈ, ਦੋ ਦੋ ਆ ਜੀ, ਹਾਂ।
ਠੀਕ ਆ। ਅਮਨਦੀਪ ਬਾਈ, ਕਿੰਨਵਾਂ ਸੂਆ ਇਹ ਝੋਟੀ ਬਾਰੇ ਦੱਸ ਦੇ।
ਇਹ ਪਹਿਲਾਂ ਨਾ ਬਾਈ।
ਠੀਕ ਆ।
ਹਾਂਜੀ।
ਕਿੰਨੇ ਦਿਨ ਹੋ ਗਏ ਬਾਈ ਅਮਨਦੀਪ ਸੂਈ ਨੂੰ ਵੀਰੇ?
ਇਹਨੂੰ ਹੋ ਗਏ 16 17 ਦਿਨ ਸੂਈ ਨੂੰ।
ਠੀਕ ਹੈ। ਕਿੰਨਾ ਦੁੱਧ ਤਿਆਰ ਆ ਅਮਨਦੀਪ?
ਕੱਟੀ ਮਗਰ ਆ, ਇਹਦੇ ਥੱਲੇ 10 ਕਿਲੋ ਦੁੱਧ ਤਿਆਰ ਆਈ, ਬਾਹਰ ਹੀ ਹੋਊਗਾ 10 ਤੋਂ, ਆਪਾਂ 10 ਹੀ ਦੱਸਾਂਗੇ।
ਓਕੇ, ਠੀਕ ਹੈ। ਚਵਾਈ ਕਿਵੇਂ ਅਮਨਦੀਪ ਬਾਈ?
ਚੁਆਈ ਠੀਕ ਆ ਬਾਈ, ਵਧੀਆ ਚੁਆਈ।
ਠੀਕ ਹੈ। ਕੱਟੀ ਮਗਰ ਕੇ ਕੱਟਾ ਬਾਈ?
ਕੱਟੀ ਆ ਬਾਈ, ਕੱਟੀ, ਦੋਨਾਂ ਮਗਰ ਹੀ ਕੱਟੀਆਂ।
ਠੀਕ ਆ। ਅਮਨਦੀਪ ਬਾਈ, ਚਵਾਈ ਪੋਲੀ ਉਂਝ?
ਚੁਆਈ ਪੋਲੀ ਬਾਈ, ਵਧੀਆ, ਹਾਂ।
ਅਮਨਦੀਪ, ਕਿੰਨੇ ਦੀ ਦੇ ਦਈਏ ਯਾਰ?
ਇਹ ਬਾਈ ਝੋਟੀ ਆਪਾਂ ਨਾ 95,000 ਰੁਪਇਆ ਤੇ ਵਿੱਚੋਂ ਮਾਨਤਾਨ ਕਰ ਦਿਆਂਗੇ।
ਹਾਂ, ਠੀਕ ਆ। ਇੱਕ ਗੱਲ ਹੈਗੀ, ਇਹੋ ਜਿਹੀ ਝੋਟੀ ਆ, ਤੋਕੜ ਗੱਭਣ ਹੋ ਗਈ, 65 70 75 ਵਾਲੇ ਪਹਾੜੇ ਪੜ ਜਾਂਦੀਆਂ।
ਹਾਂਜੀ। ਹਾਂ ਹਾਂ ਬਾਈ, ਬਹੁਤ ਚੰਗੀ ਝੋਟੀ ਆ, ਗੋਲ ਪਈ ਆ, ਊਂ ਵੀ ਦੰਦਾਂ 'ਚ ਆ।
ਹਾਂ, ਵੱਡੀ ਵੱਡੀ ਵੀ ਆ।
ਊਂ ਵੀ ਦੰਦਾਂ 'ਚ ਆ, ਮੰਨ ਲਓ ਝੋਟੀ ਐਨ ਵਧੀਆ ਪਈ ਆ ਗੋਲ।
ਹਾਂ, ਬਾਲਾ ਨਾ ਧੱਕਾ ਮੁੱਕੀ ਨਾ ਕਰ, ਤੋਰੀ ਮਾੜਾ ਜਿਹਾ। ਹਾਂ
ਥੋੜੀ ਜਿਹੀ ਧੱਕ ਜ਼ਰੂਰ ਗਾਂਹ ਨੂੰ ਆ।
ਹਾਂ, ਬੱਚੇ ਦੋਵੇਂ ਲੈ ਲੈਂਦੀ ਆ।
ਹਾਂ
ਹੈ ਅਮਨ, ਬੱਚੇ ਦਾ ਨਾ ਕਿਤੇ ਭੁਲੇਖਾ ਪਵਾ ਦੀ ਇਹਨਾਂ ਨੂੰ।
ਹਾਂ ਬਾਈ। ਨਹੀਂ ਨਹੀਂ, ਬੱਚੇ ਦਾ ਨਹੀਂ ਪੈਂਦਾ ਭੁਲੇਖਾ, ਉਹ ਮੱਥੇ 'ਚ ਬੱਲ ਆ ਉਹਦੇ।
ਠੀਕ ਹੈ। ਇਹ ਨਾ ਕਵੇ ਸ਼ਾਮ ਨੂੰ ਕਵੇ ਮੇਰਾ ਬੱਚਾ ਤੋਂ ਆ।
ਹਾਂ,
ਹਾਂ, ਵੇਖ ਲੈ, ਲੈ ਬਾਈ।
ਕੱਦ ਕਾਠ ਵੱਲੀਓਂ ਵੀ ਪੂਰੀ ਆ ਝੋਟੀ, ਕੱਦ ਵੱਲੀਓਂ ਵੀ।
ਥੋੜਾ ਜਿਹਾ ਲੇਵਾ ਹੀ ਗਾਂਹ ਨੂੰ ਆ।
ਥੋੜਾ ਜਿਹਾ ਲੇਵਾ ਗਾਂਹ ਨੂੰ ਆ, ਹੋਰ ਕੋਈ ਫਾਲਟ ਨਹੀਂ ਝੋਟੀ 'ਚ ਪੈਸੇ ਦਾ ਵੀ।
ਹੂੰ ਹੂੰ ਬਾਕੀ ਜੇ ਕੱਟੀ ਚੰਗੀ, ਦੁੱਧ 10 11 ਕਿਲੋ ਤਿਆਰ ਆ ਹੈ।
ਹਾਂ ਹਾਂ ਬਾਈ, ਦੁੱਧ ਦਾ 10.5 ਕਿਲੋ ਮਿਣ ਕੇ ਦੇ ਦਿਆਂਗੇ ਆਪਾਂ।
ਮੈਂ ਦੱਸ ਕਿੰਨੇ ਦੀ ਵੇਚਾਂ ਯਾਰ, ਨਵੇੜ ਕੰਮ।
ਹੈਂ ਬਾਈ?
ਦੇਣੀ ਕਿੰਨੇ ਦੀ ਆ?
ਦੇ ਦਿਆਂਗੇ ਬਾ, ਮਾਨ ਤਾਨ ਕਰ ਦਿਆਂਗੇ।
ਠੀਕ ਆ, ਖੁੱਲਾ ਕਰ ਦੇਂਗੇ ਨਾ?
ਹਾਂ, ਖੁੱਲਾ ਕਰ ਦਿਆਂਗੇ ਹਾਂ।
ਠੀਕ ਆ ਬਾਈ। ਤੇ ਜਿਹੜੀ 2 ਨੰਬਰ ਤੇ ਝੋਟੀ ਆ ਬਾਈ ਅਮਨਦੀਪ?
ਹਾਂ, ਉਹ ਬਾਈ ਝੋਟੀ ਦੂਜੇ ਸੂਏ ਸੂਈ ਆ।
ਠੀਕ ਆ,
ਹਾਂਜੀ, ਉਹਦੇ ਥੱਲੇ ਵੀ ਦੁੱਧ 10 ਕਿਲੋ ਤਿਆਰ ਆ।
ਹੁਣ ਤਿਆਰ ਆ ਹੈ?
ਤਿਆਰ ਆ ਜੀ, ਤਿਆਰ ਆ, ਹਾਂ।
ਉਹਨੂੰ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਉਹਨੂੰ ਬਾਈ ਹੋ ਗਏ ਮੰਨ ਲਾ ਅੱਜ 7 ਕੁ ਦਿਨ ਹੋ ਗਏ ਸੂਈ ਨੂੰ।
ਠੀਕ ਆ। ਉਹਦੇ ਮਗਰ ਵੀ ਕੱਟੀ ਹੋਈ ਆ?
ਉਹਦੇ ਮਗਰ ਕੱਟੀ ਆ ਬਾਈ।
ਠੀਕ ਆ।
ਹਾਂ, ਬਹੁਤ ਚੰਗੀ ਬਾਈ ਚਵਾਈ ਦਾ, ਇੱਕ ਨੰਬਰ।
ਤੇ ਅਮਨਦੀਪ ਇਹਦੀ ਠੀਕ ਆ, ਇਹ ਕਿੰਨੇ ਦੀ ਦੇ ਦਈਏ ਅਮਨਦੀਪ ਬਾਈ?
ਹਾਂ, ਇਹ ਬਾਈ 1.5 ਮੰਗਦੇ ਆ ਜੀ ਇਹਦਾ।
1.5 ਮੰਗਦੇ, ਦੇਣੀ ਕਿੰਨੇ ਦੀ ਜੱਸ ਨੂੰ?
ਲੱਖ ਦੀ ਦੇ ਦਿਆਂਗੇ ਬਾਈ।
ਠੀਕ ਆ।
ਹਾਂ,
ਤੋਰੀ ਬਾਈ ਮਾੜਾ ਜਿਹਾ ਇਹਨੂੰ ਵੀ ਬਾਈ। ਲੈ ਵੀ ਮਿੱਤਰੋ, ਇਹਦਾ 1,05,000 ਰੁਪਿਆ ਬਾਈ ਮੰਗਦਾ ਵਾ। ਦੁੱਧ ਇਹਦੇ ਥੱਲੇ ਤਿਆਰ ਆ ਜਿਹੜਾ ਮਿੱਤਰੋ, ਉਹ ਹੈਗਾ 7 ਦਿਨਾਂ ਦੀ ਸੂਈ ਥੱਲੇ 9-10 ਕਿਲੋ। ਲੇਵੇ ਭਾਂਡੇ ਲੋ ਤੁਸੀਂ ਦੇਖ ਲਓ, ਕਰਮ ਵਾਲੀ ਸਾਫ ਸੁਥਰੀ ਜਿੰਨੀ ਹੈਗੀ ਆ। ਬਾਕੀ ਉਂਝ ਮੈਂ ਟਿਕਾਣੇ ਵਾਲਾ ਦੁੱਧ 11-12 ਕਿਲੋ ਦੇਈ ਜਾਊਗੀ ਟੋਰਨ ਨਾਲ ਮਿੱਤਰੋ।
ਉਹ ਭੈਣ ਲਾਇਆ ਹੀ ਲੈ, ਇਹ ਸੀਲ ਤਾਂ ਹਾਲੀ ਇੰਨੀ ਆ ਨਾ ਇਹਦਾ।
ਲੈ ਇਹਦੇ ਤੇ ਪਸਮਾ ਆਈ ਏ।
ਹੋਰ ਆ ਵੇਲਾ ਲਾਇਆ ਹੀ ਲੈ। ਹੇ।
ਇਹ ਵਾਕਿਆ ਯਾਰ ਮੈਂ ਸੀਲ ਹੀ ਬਹੁਤ ਆ ਯਾਰ ਹਨਾ ਝੋਟੀ।
ਬਾਲੀ ਸੀ ਲਾਇਆ ਜਾ ਵੇਲਾ, ਉਹ ਦੂਜੇ ਬੱਚੇ ਤੇ ਹੀ ਲਾਇਆ ਸੀ ਸਾਲੀ।
ਹੂੰ ਹੂੰ ਵਾਕਿਆ ਹੀ ਜਾਲੀ ਬਹੁਤ ਆ ਯਾਰ, ਇਹ ਮੰਨਣੀ ਪੈਣੀ ਗੱਲ ਯਾਰ।
ਜਾਲੀ ਬਾਲੀ ਆ।
ਲੈ ਪਸਮਾਈ ਵੇਖੀ, ਪਸਮਾ ਦਿਖਾਈ ਦੀਪ। ਹਾਂ ਵੇਖੀ ਲੈ, ਆ ਬੱਚਾ ਇਹਦਾ ਨਹੀਂਗਾ ਮਿੱਤਰੋ ਜਿਹੜੇ ਤੇ ਪਸਮਾਈ ਇਹ ਉਹ ਪਰਲੀ ਝੋਟੀ ਦਾ ਬੱਚਾ।
ਹਾਂ ਬਾਈ, ਪਸਮਾ ਦੇ ਬਹੁਤ ਵਧੀਆ ਲਾ। ਭੈਣ ਦਾ, ਮੈਂ ਤਾਂ ਬੰਨਿਆ ਸੀ ਨੇੜੇ, ਮੈਂ ਚੱਲ ਪਤਾ ਲੱਗ ਜਾਂਦਾ ਯਾਰ।
ਇਹ ਵੇਖ ਲਓ ਵੀ ਆਹ ਜਿਹੜੀ ਚੀਜ਼ ਮਿਲਦੀ ਨਹੀਂ ਬਾਈ ਯਾਰ, ਵਾਕਿਆ ਹੀ ਛੇਤੀ ਨਹੀਂ ਮਿਲਣੀ ਤੁਹਾਨੂੰ। ਜਿਹਨੇ ਲੈਣੀ ਹੈ ਨਾ ਘਰੇ ਚੋਣ ਨੂੰ ਝੋਟੀ ਬਹੁਤ ਵਧੀਆ ਚੀਜ਼ ਆ ਲਾਹੇ। ਇਹ ਦੋ ਜਾਨਵਰ ਸੀ ਅਮਨਦੀਪ ਦੇ ਬਾਈ ਦੇ ਕੋਲੇ। ਨੰਬਰ ਤਾਂ ਬਾਈ ਦਾ ਹੈਗਾ 75
268 ਜੀ।
51016।
ਹਾਂ, 51016 ਜੀ।
75268 51016। ਦੋ ਝੋਟੀਆਂ ਪਿੰਡ ਸਰਾਂ ਵਾਲੀ, ਸੂਈਆਂ ਸਵਾਈਆਂ, ਤਿਆਰ ਦੁੱਧ ਵਾਲੀਆਂ। ਗੱਲਬਾਤ ਲਈ ਨੰਬਰ ਸਕਰੀਨ ਤੇ ਲੱਗਾ ਹੋਇਆ। ਅਮਨਦੀਪ ਵੀਰ ਦੇ ਕੋਲੋਂ ਝੋਟੀਆਂ ਦਿਖਾਤੀਆਂ। ਇੱਕ ਝੋਟੀ ਦਾ ਜਿਹੜੀ ਆ ਪਹਿਲੇ ਨੰਬਰ ਤੇ ਦਿਖਾਈ ਆ, ਤੁਹਾਡੇ ਲਈ ਗਹਿਣਾ ਚੀਜ਼ ਆ, ਕਿਉਂਕਿ ਜਿਹਨੇ ਘਰੇ ਰੱਖਣੀ ਆ ਨਾ ਬਾਈ ਇੱਕ ਅੱਧੀ, ਸੀਲ ਵਾਲੇ ਪੱਖ ਤੋਂ ਬਹੁਤ ਜ਼ਬਰਦਸਤ ਚੀਜ਼ ਆ, ਦੁੱਧ ਵਾਲੇ ਪੱਖ ਤੋਂ ਵੀ ਚੰਗੀ ਆ, ਬਿਊਟੀ ਵੀ ਚੰਗੀ ਆ।
ਬਹੁਤ ਚੰਗੀ ਬਾਈ। ਹਾਂ ਹਾਂ, ਗਾਂ ਨੂੰ ਵੀ ਝੋਟੀ ਡੇਢ ਦੀ ਵਿਕਣ ਵਾਲੀ। ਹਾਂ, ਬਿਊਟੀ ਵੀ ਚੰਗੀ।
ਜਰੂਰ ਯਾਦ ਕਰਿਆ ਜੇ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।